ਕਹਾਣੀ ਪੇਕਿਆਂ ਦੀ ਸੁਗਾਤ, ਲੇਖਕ ਡਾਕਟਰ ਇਕਬਾਲ ਸਿੰਘ ਸਕਰੌਦੀ ਜੀ। ਅਸ਼ਮੀਤ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਐਮ ਫਿਲ ਦਾ ਵਿਦਿਆਰਥੀ ਸੀ। ਪ੍ਰੋਫੈਸਰ ਮਨਜੀਤ ਕੌਰ ਸੰਧੂ ਦੀ ਅਗਵਾਈ ਵਿੱਚ ਵਿਦਿਆਰਥੀਆਂ ਦਾ ਪੰਜ ਰੋਜ਼ਾ ਕਸ਼ਮੀਰ ਦਾ ਟੂਰ ਪ੍ਰੋਗਰਾਮ ਬਣਾਇਆ। ਇੱਕ ਮਈ ਨੂੰ ਸਿੰਘ ਬ੍ਰਦਰਜ਼ ਵਾਲਿਆਂ ਦੀ ਏ ਸੀ ਬੱਸ ਯੂਨੀਵਰਸਿਟੀ ਕੈਂਪਸ ਤੋਂ ਸਵੇਰੇ ਸਵਾ ਪੰਜ ਵਜੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਲੈ ਕੇ ਚੱਲ ਪਈ। ਵੱਖ-ਵੱਖ ਥਾਵਾਂ ਤੋਂ ਘੁੰਮ-ਘੁਮਾ ਕੇ ਪੰਜ ਮਈ ਸ਼ਾਮ ਨੂੰ ਸੱਤ ਵਜੇ ਯੂਨੀਵਰਸਿਟੀ ਵਾਪਸ ਆ ਗਈ। ਅਸ਼ਮੀਤ ਸਵਾ ਅੱਠ ਵਜੇ ਘਰ ਪਹੁੰਚਿਆ। ਉਸ ਨੇ ਬੀਜੀ ਦੇ ਪੈਰੀਂ ਹੱਥ ਲਾਏ ਤੇ ਬੋਲਿਆ, "ਮੱਥਾ ਟੇਕਦਾਂ ਬੀਜੀ, ਹੋਰ ਸੁਣਾਓ ਕਿਵੇਂ ਓ? ਤੁਹਾਡੀ ਸਿਹਤ ਕਿਵੇਂ ਐ?" "ਹਾਂ ਪੁੱਤਰ, ਸੁੱਖ ਨਾਲ ਰਾਜ਼ੀ-ਬਾਜ਼ੀ ਆਂ। ਤੂੰ ਸੁਣਾ, ਤੂੰ ਕਸ਼ਮੀਰ ਗਿਆ ਸੀ, ਕਿਵੇਂ ਰਿਹਾ ਤੇਰਾ ਪ੍ਰੋਗਰਾਮ?" "ਬੀਜੀ, ਟੂਰ ਪ੍ਰੋਗਰਾਮ ਤਾਂ ਬਹੁਤ ਹੀ ਸ਼ਾਨਦਾਰ ਅਤੇ ਮਜ਼ੇਦਾਰ ਰਿਹਾ। ਅਸੀਂ ਸਾਰਿਆਂ ਨੇ ਖੂਬ ਆਨੰਦ ਮਾਣਿਆ। ਆਹ ਦੇਖੋ ਬੀਜੀ, ਆਹ ਤੁਹਾਡੇ ਲਈ ਲਿਆਇਆ ਹਾਂ।" ਇਹ ਕਹਿੰਦਿਆਂ ਸ਼ਾਲ ਬੀਜੀ ਨੂੰ ਫੜਾ ਦਿੱਤਾ। ਬੀਜੀ ਨੇ ਸ਼ਾਲ ਆਪਣੇ ਹੱਥਾਂ ਵਿੱਚ ਫੜ ਲਿਆ ਤੇ ਬੋਲੀ, "ਬੇਟਾ, ਇਹ ਤਾਂ ਬਹੁਤ ਮਹਿੰਗਾ ਲੱਗਦਾ ਹੈ। ਕਿੰਨੇ ਦਾ ਆਇਆ ਪੁੱਤਰ?" "ਬੀਜੀ, ਮਾਂ ਲਈ ਲਿਆਂਦੀ ਕੋਈ ਵੀ ਚੀਜ਼ ਪੁੱਤ ਨੂੰ ਮਹਿੰਗੀ ਨਹੀਂ ਲੱਗਦੀ ਹੁੰਦੀ। ਮਾਂ ਦਾ ਤਾਂ ਦੇਣ ਕੋਈ ਵੀ ਨਹੀਂ ਦੇ ਸਕਦਾ। ਨਾਲੇ ਬੀਜੀ, ਤੁਸੀਂ ਕੀਮਤ ਪੁੱਛ ਕੇ ਕੀ ਕਰਨਾ ਹੈ? ਬੱਸ ਤੁਸੀਂ ਤਾਂ ਇਹ ਦੱਸੋ ਕਿ ਤੁਹਾਨੂੰ ਪਸੰਦ ਹੈ ਜਾਂ ਨਹੀਂ?" "ਪੁੱਤਰਾ, ਫਿਰ ਵੀ ਪਤਾ ਤਾਂ ਹੋਣਾ ਚਾਹੀਦਾ ਕਿ ਇਹ ਚੀਜ਼ ਵਸਤ ਅਸੀਂ ਹੰਢਾ ਰਹੇ ਹਾਂ, ਉਹ ਕਿੰਨੇ ਦੀ ਆਈ ਹੈ।" ਬੀਜੀ ਦੀਆਂ ਗੱਲਾਂ ਸੁਣ ਕੇ ਅਸ਼ਮੀਤ ਸਿੰਘ ਸੋਚੀਂ ਪੈ ਗਿਆ। ਫਿਰ ਥੋੜ੍ਹੀ ਦੇਰ ਬਾਅਦ ਬੋਲਿਆ, "ਬੀਜੀ, ਉਂਝ ਤਾਂ ਮੈਂ ਤੁਹਾਨੂੰ ਇਸ ਦੀ ਕੀਮਤ ਨਹੀਂ ਸੀ ਦੱਸਣ ਵਾਲਾ, ਪਰ ਹੁਣ ਤੁਸੀਂ ਇੰਨਾ ਜ਼ੋਰ ਪਾਉਂਦੇ ਹੋ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਨਾਂ ਕਿ ਇਹ ਸ਼ਾਲ ਪੈਂਤੀ ਸੌ ਰੁਪਏ ਦਾ ਆਇਆ ਹੈ। ਦੇਖਿਆ, ਮੈਂ ਤਾਂ ਇਸ ਨੂੰ ਹੱਥ ਵਿੱਚ ਫੜਦਿਆਂ ਹੀ ਲੱਖਣ ਲਾ ਲਿਆ ਸੀ ਕਿ ਇਹ ਮਹਿੰਗਾ ਸ਼ਾਲ ਹੈ।" ਅਸ਼ਮੀਤ ਸਿੰਘ ਬੀਜੀ ਦੀ ਗੱਲ ਸੁਣ ਕੇ ਮੁਸਕਰਾ ਪਿਆ। ਅਗਲੇ ਦਿਨ ਗੁੱਜਰਾਂ ਤੋਂ ਉਸ ਦਾ ਵੱਡਾ ਮਾਮਾ ਰਾਮ ਸਿੰਘ ਮਿਲਣ ਲਈ ਘਰ ਆ ਗਿਆ। ਉਸ ਨੇ ਆਉਂਦਿਆਂ ਹੀ ਵੱਡੀ ਭੈਣ ਦੇ ਪੈਰਾਂ 'ਚ ਹੱਥ ਪੈਰੀਂ ਹੱਥ ਲਾਇਆ ਅਤੇ ਮੱਥਾ ਟੇਕਦਿਆਂ ਕਿਹਾ, "ਬੀਬੀ, ਮੱਥਾ ਟੇਕਦਾਂ।" "ਜਿਉਂਦਾ ਵਸਦਾ ਰਹਿ ਵੀਰਾ, ਜਵਾਨੀਆਂ ਮਾਣੇਂ, ਰੱਬ ਤੈਨੂੰ ਪੁੱਤਾਂ ਦੀ ਜੋੜੀ ਦੇਵੇ।" ਬੀਜੀ ਨੇ ਅਸੀਸਾਂ ਦੀ ਝੜੀ ਲਾ ਦਿੱਤੀ। ਉਸੇ ਵੇਲੇ ਅਸ਼ਮੀਤ ਦੇ ਮਾਮੇ ਨੇ ਆਪਣੇ ਝੋਲੇ ਵਿੱਚੋਂ ਖੱਦਰ ਦੀ ਖੇਸੀ ਕੱਢੀ, ਵੱਡੀ ਭੈਣ ਦੇ ਹੱਥਾਂ 'ਤੇ ਰੱਖਦਿਆਂ ਬੋਲਿਆ, "ਬੀਬੀ, ਐਤਕੀਂ ਫਸਲ ਵਾੜੀ ਬਹੁਤ ਚੰਗੀ ਨਹੀਂ ਲੱਗੀ। ਭਾਅ ਵੀ ਸਰਕਾਰ ਕੁਝ ਨਹੀਂ ਦੇ ਦਿੰਦੀ। ਬੱਸ ਆਹ ਘਰ ਦੀ ਬੁਣੀ ਹੋਈ ਖੇਸੀ ਨੂੰ ਹੀ ਬਹੁਤਾ ਕਰਕੇ ਜਾਣੀਂ।" ਬੀਜੀ ਨੇ ਖੇਸੀ ਨੂੰ ਦੋਵਾਂ ਹੱਥਾਂ ਵਿੱਚ ਫੜਿਆ, ਆਪਣੇ ਮੱਥੇ ਨਾਲ ਲਾਇਆ ਤੇ ਬੋਲੀ, "ਵੀਰਾ, ਪੇਕਿਆਂ ਤੋਂ ਮਿਲੀ ਵਸਤ ਤਾਂ ਮੇਰੇ ਲਈ ਸਭ ਤੋਂ ਵੱਡੀ ਸੁਗਾਤ ਹੈ। ਮੇਰੇ ਦਿਲ ਤੋਂ ਪੁੱਛ, ਇਹ ਖੇਸੀ ਲੈ ਕੇ ਮੈਨੂੰ ਕਿੰਨੀ ਖੁਸ਼ੀ ਹੋਈ ਹੈ।
ਅਸਮੀਤ ਨੇ ਦੇਖਿਆ ਕਿ ਮਾਮੇ ਵੱਲੋਂ ਲਿਆਂਦੀ ਖੱਦਰ ਦੀ ਖੇਸੀ ਲੈ ਕੇ ਬੀਜੀ ਦਾ ਚਿਹਰਾ ਖੁਸ਼ੀ ਨਾਲ ਦਗ-ਦਗ ਕਰ ਰਿਹਾ ਸੀ। ਮਾਮਾ ਰਾਮ ਸਿੰਘ ਇੱਕ ਰਾਤ ਰਿਹਾ। ਅਗਲੇ ਦਿਨ ਸਵੇਰੇ ਹੀ ਉਹ ਪਿੰਡ ਨੂੰ ਮੁੜ ਗਿਆ। ਦੁਪਹਿਰ ਤੋਂ ਬਾਅਦ ਆਂਢ-ਗੁਆਂਢ ਦੀਆਂ ਦੋ-ਤਿੰਨ ਸੁਆਣੀਆਂ ਤੇ ਦੋ ਕੁ ਬੁੜ੍ਹੀਆਂ ਉਹਨਾਂ ਦੇ ਘਰ ਦੀ ਡਿਉਢੀ ਵਿੱਚ ਆਣ ਬੈਠੀਆਂ ਸਨ। ਬੀਜੀ ਨੇ ਮਾਮੇ ਵੱਲੋਂ ਲਿਆਂਦੀ ਖੇਸੀ ਬੜੇ ਚਾਅ ਨਾਲ ਸਾਰੀਆਂ ਨੂੰ ਦਿਖਾਈ। ਹੁਣ ਉਹ ਹੁੱਬ-ਹੁੱਬ ਕੇ ਦੱਸ ਰਹੀ ਸੀ, "ਆਹ ਦੇਖੋ ਭੈਣੋ, ਮੇਰਾ ਮਾਂ ਜਾਇਆ, ਮੇਰਾ ਛੋਟਾ ਵੀਰ ਮੈਨੂੰ ਮਿਲਣ ਆਇਆ ਸੀ, ਮੇਰੇ ਲਈ ਆਹ ਖੇਸੀ ਲੈ ਕੇ ਆਇਆ।" ਸਾਰੀਆਂ ਨੇ ਬੀਜੀ ਦੇ ਪੇਕਿਆਂ ਵੱਲੋਂ ਆਈ ਖੱਦਰ ਦੀ ਖੇਸੀ ਨੂੰ ਬਹੁਤ ਸਲਾਹਿਆ। ਇੱਧਰ-ਉੱਧਰ ਦੀਆਂ ਗੱਲਾਂ ਮਾਰ ਕੇ ਘੰਟੇ ਕੁ ਬਾਅਦ ਉਹ ਆਪੋ-ਆਪਣੇ ਘਰ ਨੂੰ ਤੁਰ ਗਈਆਂ। ਜਦ ਅਸ਼ਮੀਤ ਬੋਲਿਆ, "ਬੀਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਤੁਸੀਂ ਮਾਮੇ ਵੱਲੋਂ ਲਿਆਂਦੀ ਖੱਦਰ ਦੀ ਖੇਸੀ ਤਾਂ ਸਾਰੀਆਂ ਗੁਆਂਢਣਾਂ ਨੂੰ ਵਿਖਾਈ, ਪਰ ਮੈਂ ਤੁਹਾਡੇ ਲਈ ਕਸ਼ਮੀਰ ਤੋਂ ਪਿਓਰ ਦਾ ਇੰਨਾ ਵਧੀਆ ਸ਼ਾਲ ਲਿਆਂਦਾ, ਉਹ ਨਾ ਤਾਂ ਤੁਸੀਂ ਕਿਸੇ ਨੂੰ ਦਿਖਾਇਆ ਅਤੇ ਨਾ ਹੀ ਉਹਦੇ ਬਾਰੇ ਕੋਈ ਗੱਲ ਕੀਤੀ। ਬੀਜੀ, ਇਹ ਭੇਦ-ਭਾਵ ਕਿਉਂ ਹੈ?" ਪੁੱਤ ਦੀਆਂ ਗੱਲਾਂ ਸੁਣ ਕੇ ਬੀਜੀ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਰਹੀ ਸੀ। ਫਿਰ ਉਹ ਬੋਲੀ, "ਅਸਮੀਤ, ਤੂੰ ਤਾਂ ਮੇਰਾ ਪੁੱਤਰ ਹੈ, ਮੇਰਾ ਆਪਣਾ ਖੂਨ ਹੈ। ਤੈਨੂੰ ਮੈਂ ਨੌ ਮਹੀਨੇ ਆਪਣੀ ਕੁੱਖ ਵਿੱਚ ਰੱਖਿਆ, ਆਪਣੇ ਖੂਨ ਨਾਲ ਤੈਨੂੰ ਪਾਲਿਆ ਹੈ, ਤੇਰੀ ਸਾਂਭ ਸੰਭਾਲ ਕੀਤੀ ਹੈ, ਜੰਮਣ ਪੀੜਾਂ ਸਹਿ ਕੇ ਤੈਨੂੰ ਜਨਮ ਦਿੱਤਾ ਹੈ, ਤੈਨੂੰ ਅੰਮ੍ਰਿਤ ਪਿਆਇਆ, ਤੇਰੀ ਗੰਦਗੀ ਧੋਤੀ, ਤੇਰੀ ਸਾਫ਼ ਸਫਾਈ ਕੀਤੀ। ਤੇਰੇ ਲਈ ਤਾਂ ਮੈਂ ਇੰਨਾ ਕੁਝ ਕੀਤਾ ਹੈ ਕਿ ਤੂੰ ਮੇਰੇ ਲਈ ਕੁਝ ਵੀ ਲੈ ਆਵੇਂ, ਮੇਰੇ ਕੀਤੇ ਤੂੰ ਹਮੇਸ਼ਾ ਘੱਟ ਹੀ ਰਹੇਗਾ। ਪਰੰਤੂ ਪਿਆਰੇ ਬੇਟੇ, ਤੇਰਾ ਮਾਮਾ ਮੇਰੇ ਲਈ ਜੋ ਸੁਗਾਤ ਲੈ ਕੇ ਆਇਆ ਹੈ, ਉਸ ਦੇ ਸਾਹਮਣੇ ਦੁਨੀਆ ਦਾ ਕੋਈ ਵੀ ਤੋਹਫ਼ਾ ਕੋਈ ਵੀ ਕੀਮਤ ਨਹੀਂ ਰੱਖਦਾ। ਕਿਉਂ ਜੋ ਇੱਕ ਧੀ ਲਈ ਪੇਕਿਆਂ ਵੱਲੋਂ ਆਇਆ ਤੋਹਫ਼ਾ ਹੀ ਹਮੇਸ਼ਾ ਅਨਮੋਲ ਹੁੰਦਾ ਹੈ।" ਅਸਮੀਤ ਨੇ ਮਾਂ ਦੇ ਮੂੰਹੋਂ ਜਦੋਂ ਇਹ ਗੱਲਾਂ ਸੁਣੀਆਂ, ਉਹ ਹੈਰਾਨ ਰਹਿ ਗਿਆ। ਫਿਰ ਬੋਲਿਆ, "ਬੀਜੀ, ਤੁਸੀਂ ਸੱਚਮੁੱਚ ਮਹਾਨ ਹੋ। ਮਾਂ ਸੱਚਮੁੱਚ ਮਹਾਨ ਹੁੰਦੀ ਹੈ। ਮੈਂ ਕਿੰਨਾ ਖੁਸ਼ਕਿਸਮਤ ਇਨਸਾਨ ਹਾਂ ਕਿ ਮੈਂ ਤੇਰਾ ਪੁੱਤਰ ਹਾਂ।" ਇਹ ਕਹਿੰਦਿਆਂ ਉਹ ਬੀਜੀ ਦੇ ਪੈਰਾਂ ਤੇ ਢਹਿ ਪਿਆ ਤੇ ਕੋਸੇ-ਕੋਸੇ ਹੰਝੂਆਂ ਨਾਲ ਮਾਂ ਦੇ ਚਰਨਾਂ ਨੂੰ ਚਰਨ ਧੋ ਦਿੱਤਾ। ਇਹ ਉਹਨਾਂ ਦੀ ਗੱਲ ਹੈ, ਇਹਨਾਂ ਦਿਨਾਂ ਦੀ ਨਹੀਂ, ਉਹਨਾਂ ਦਿਨਾਂ ਦੀ ਗੱਲ ਹੈ। ਅੱਜ ਕੱਲ੍ਹ ਇਹ ਸਭ ਨਹੀਂ ਹੁੰਦਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੇ ਆਪਣੇ ਵਿਚਾਰ ਬਾ ਇਸ ਬਾਰੇ ਜ਼ਰੂਰ ਦੱਸਣਾ। ਸੁਣਨ ਲਈ ਧੰਨਵਾਦ ਜੀ।